ਚਲੋ, ਹੋ ਗਿਆ। ਉਹਨਾਂ ਨੂੰ ਵੀ ਲੱਗੇ ਬਾਬੇ।
ਇੱਕ ਮਿੰਟ ਖੜ੍ਹੇ। ਗੱਡੀ ਦੇ ਪਿੱਛੇ ਸਾਰਾ ਸਮਾਨ ਰੱਖ ਰਿਹਾ, ਮੈਨੂੰ ਤਾਂ ਗੱਡੀ 'ਚ ਵੀ ਰੱਖਣਗੇ। ਰੁਕ ਜਾ, ਪਿਆ ਰਿਹਾ।
Guess, just guess.
ਇਹਨਾਂ ਥਾਣੇ 'ਚ ਕੰਮ ਆਊਗਾ ਨਾ ਇਹਨਾਂ ਦੇ।
ਘਰੇ ਹੀ ਜਾਣਾ ਇਹਨਾਂ ਦੇ, ਹੋਰ ਕਿੱਥੇ ਜਾਣਾ?
ਇਹਨਾਂ ਦਾ ਥਾਣੇ 'ਚ ਕੰਮ ਆਊਗਾ ਜਾਂ ਫਿਰ ਵੇਚ ਕੇ ਜਿੰਨੇ ਫਿਰਦੇ ਆ ਉਹਨਾਂ ਨੇ ਫਿਰ ਬੋਤਲਾਂ ਵੀ ਰੱਖਣੀਆਂ।